ਫਿਰੋਜ਼ਪੁਰ ਜ਼ਿਲ੍ਹੇ 'ਚ ਹੜ੍ਹ ਦੇ ਪਾਣੀ ਨੇ ਤਬਾਹੀ ਦਾ ਦੌਰ ਚਲਾ ਦਿੱਤਾ ਹੈ। ਬਾਰਡਰ ਏਰੀਆ 'ਚ ਪਾਣੀ ਦਾ ਪੱਧਰ ਦਿਨ-ਬ-ਦਿਨ ਵੱਧ ਰਿਹਾ ਹੈ, ਜੋ 2023 ਦੇ ਹੜ੍ਹ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਹਾਲਾਤ 1988 ਦੇ ਵੱਡੇ ਹੜ੍ਹ ਵਰਗੇ ਹਨ, ਜਿਸ ਨੇ ਪਿੰਡਾਂ 'ਚ ਭਾਰੀ ਨੁਕਸਾਨ ਕੀਤਾ ਸੀ। ਪਾਣੀ ਕਾਰਨ ਘਰ ਡੁੱਬ ਗਏ ਹਨ, ਫਸਲਾਂ ਪੂਰੀ ਤਰ੍ਹਾਂ ਸੜ ਚੁੱਕੀਆਂ ਹਨ ਅਤੇ ਲੋਕ ਆਪਣੀ ਜਾਨ-ਮਾਲ ਦੀ ਸੁਰੱਖਿਆ ਲਈ ਬੰਨਾਂ 'ਤੇ ਰਹਿੰਦੇ ਹਨ। ਇੱਕ ਸਥਾਨਕ ਨਿਵਾਸੀ ਨੇ ਦੱਸਿਆ, ਸਾਡੇ ਘਰ 'ਚ ਪਾਣੀ ਹੈ, ਫਸਲਾਂ ਖਤਮ ਹੋ ਗਈਆਂ ਅਤੇ ਸਾਡੇ ਕੋਲ ਖਾਣ ਪੀਣ ਦਾ ਸਮਾਨ ਵੀ ਨਹੀਂ ਬਚਿਆ। ਸਰਕਾਰ ਕਿੱਥੇ ਹੈ? ਲੋਕਾਂ ਨੇ ਰਾਹਤ ਸਮੱਗਰੀ ਦੀ ਕਮੀ ਤੇ ਨਾਰਾਜ਼ਗੀ ਜਤਾਈ ਅਤੇ ਸਰਕਾਰ ਤੋਂ ਤੁਰੰਤ ਮਦਦ ਦੀ ਮੰਗ ਕੀਤੀ। ਇਸ ਦੌਰਾਨ ਕਿਸਾਨਾਂ ਨੇ ਦੱਸਿਆ ਕਿ ਫਸਲਾਂ ਦਾ 80% ਤੋਂ ਵੱਧ ਨੁਕਸਾਨ ਹੋ ਚੁੱਕਾ ਹੈ, ਜਿਸ ਨਾਲ ਉਹਨਾਂ ਦਾ ਆਰਥਿਕ ਸੰਕਟ ਵੱਧ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਦਾਅਵਾ ਕੀਤਾ ਹੈ ਕਿ ਐਨਡੀਆਰਐਫ ਦੀਆਂ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ, ਪਰ ਲੋਕਾਂ ਦਾ ਕਹਿਣਾ ਹੈ ਕਿ ਮਦਦ ਅਜੇ ਪਹੁੰਚੀ ਨਹੀਂ। ਸਮਾਜਿਕ ਮੀਡੀਆ ਤੇ ਲੋਕਾਂ ਨੇ ਸਰਕਾਰ ਤੇ ਲਾਪਰਵਾਹੀ ਦਾ ਦੋਸ਼ ਲਗਾਇਆ ਹੈ ਅਤੇ ਤੁਰੰਤ ਰਾਹਤ ਦੀ ਮੰਗ ਕੀਤੀ ਹੈ।
ਸੋ ਇਦਾਂ ਘਰਾਂ ਦੇ ਵਿੱਚੋਂ ਲੋਕਾਂ ਨੂੰ ਚੱਲ ਕੇ ਆਉਣਾ ਬਹੁਤ ਜ਼ਿਆਦਾ ਔਖਾ, ਮਤਲਬ ਕਿ ਇੱਥੋਂ ਦੇ ਹਾਲਾਤ ਬਣੇ ਹੋਏ ਨੇ ਗਰਾਊਂਡ ਜ਼ੀਰੋ ਤੋਂ, ਬਹੁਤ ਹੀ ਔਖੇ ਹਾਲਾਤ। ਬਾਪੂ ਜੀ, ਕਿਹੜੇ ਕਿਹੜੇ ਪਿੰਡ ਤੋਂ ਪਿੱਛੋਂ ਤੁਸੀਂ ਚੱਲ ਕੇ ਆ ਰਹੇ ਹੋ?
ਧੀਰੇ ਘਰੇ ਤੋਂ।
ਧੀਰੇ ਘਰ ਤੋਂ। ਇਹ ਮਤਲਬ ਕਿ ਤੁਸੀਂ ਸਮਾਨ ਚੱਕ ਕੇ ਇੱਥੋਂ ਜਾ ਰਹੇ ਹੋ ਹੁਣ?
ਹਾਂਜੀ।
ਮਤਲਬ ਕਿ ਪਾਣੀ ਤੁਹਾਡੇ ਘਰ 'ਚ ਪਹੁੰਚ ਚੁੱਕਾ ਉੱਥੇ?
ਨਹੀਂ, ਪਾਣੀ ਨਹੀਂ ਜੀ, ਖਾਲਸਾ ਜੀ, ਸੱਚ ਬੋਲਣਾ ਆਪਾਂ।
ਹਾਂਜੀ।
ਮੇਰੀ ਘਰ ਇੱਥੇ ਆ ਪਿੰਡ ਮੁਖਿਆਣੇ ਚ, ਬੰਦ ਨਾਲ ਰਿਹਾਇਸ਼ ਆ ਮੇਰੀ।
ਅੱਛਾ ਜੀ।
ਮੇਰੀ ਜ਼ਮੀਨ ਧੀਰੇ ਘਰੇ ਚ।
ਅੱਛਾ, ਜ਼ਮੀਨ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਆਹ ਝੋਨਾ ਖਲੋਤਾ, ਉਹ ਡੁੱਬਾ ਹੈ।
ਸਾਰਾ ਨੁਕਸਾਨ ਹੋ ਗਿਆ।
ਨੁਕਸਾਨ ਹੋਇਆ।
ਪ੍ਰਸ਼ਾਸਨ ਦੇ ਵੱਲੋਂ ਕੋਈ ਤੁਹਾਨੂੰ ਸੁਵਿਧਾ ਦਿੱਤੀ ਜਾ ਰਹੀ ਹੈ?
ਆਹ ਲਈ ਉਹਨੇ ਸੌਦਾ ਲਿਆਂਦਾ ਅੱਜ, ਇਹ ਤਾਂ ਸੰਸਥਾ ਵੱਲੋਂ ਆ।
ਅੱਛਾ, ਸੰਸਥਾ ਦੇ ਵੱਲੋਂ।
ਹਾਂ, ਉਹਦੇ ਵੱਲੋਂ।
ਸਰਕਾਰ ਦੇ ਵੱਲੋਂ ਕੋਈ ਤੁਹਾਨੂੰ ਮਤਲਬ ਕਿ ਰਾਸ਼ਨ ਜਾਂ ਕੋਈ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ?
ਦੱਸਦੇ ਨੇ, ਅਸੀਂ ਤਾਂ ਇੱਥੇ ਰਹਿੰਦੇ ਵੇ ਰਸੋਂ ਤੋਂ ਉੱਤੋਂ, ਉਹ ਦੱਸਦੇ ਨੇ ਵੀ 100 ਬੋਰੀ ਆਈ ਹੈ ਪ੍ਰਸ਼ਾਸਨ ਵੱਲੋਂ ਵੀ।
ਠੀਕ ਹੈ ਜੀ।
ਹਾਂ, 100 ਬੋਰੀ ਫੀਡ ਦੀ ਆਈ ਹੈ।
ਠੀਕ ਹੈ ਜੀ। ਵੀਰ ਜੀ, ਇਹ ਕਿਹੜੇ ਥਾਂ ਤੇ ਆਪਾਂ ਖੜੇ ਹੋਏ ਆ ਜਿਹੜੇ?
ਇਹ ਆਪਾਂ ਨਿਹਾਲੇ ਦੇ ਵਿੱਚ ਖੜੇ ਆ ਜੀ।
ਨਿਹਾਲੇ ਦੇ ਵਿੱਚ। ਇਹ ਕਿੰਨੇ ਦਿਨ ਤੋਂ ਪਾਣੀ ਚੱਲ ਰਿਹਾ ਇੱਥੇ?
ਇਹਨੂੰ ਹੋ ਗਏ 10 ਦਿਨ ਜੀ।
10 ਦਿਨ ਤੋਂ ਚੱਲ ਰਿਹਾ ਪਾਣੀ। ਤੇ ਮਤਲਬ ਕਿ ਕਿੰਨਾ ਕੀ ਨੁਕਸਾਨ ਇਸ ਏਰੀਏ ਦਾ ਹੋ ਚੁੱਕਾ ਹੈ?
ਇਹ ਝੋਨੇ ਦਾ 100% ਹੀ ਨੁਕਸਾਨ ਹੈ।
100% ਹੋ ਚੁੱਕਾ ਹੈ।
100% ਜਿਹੜੇ ਤੁਹਾਨੂੰ ਹਰੇ ਦੀਂਹਦੇ ਨਾ ਇਹ।
ਹਾਂਜੀ।
ਇਹ ਝੋਨੇ ਥੱਲਿਓਂ ਗਲ ਚੁੱਕੇ ਆ ਤੇ ਜੇ ਕੋਈ ਮੁੰਜਰ ਵੀ ਕੱਢਦਾ, ਉਹ ਚਿੱਟੀ ਕੱਢ ਦਿੰਦੇ ਆ।
ਤੇ ਕੋਈ ਪ੍ਰਸ਼ਾਸਨ ਨੇ ਮਤਲਬ ਕਿ ਆਣ ਕੇ ਇੱਥੇ ਕੋਈ ਸਾਰ ਲਈ ਹੈ ਕੋਈ?
ਪ੍ਰਸ਼ਾਸਨ ਆਉਂਦਾ ਏ, ਗੇੜਾ ਦੇ ਕੇ ਚਲ ਜਾਂਦਾ ਏ। ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਲੋਕ ਆ, ਉਹਨਾਂ ਨਾਲ ਰਾਬਤਾ ਘੱਟ ਕਾਇਮ ਕਰਦਾ, ਕਿਉਂਕਿ ਜਿਹੜੀ ਦੁੱਖ ਤਕਲੀਫ ਆਪਾਂ ਉਹਨਾਂ ਨੂੰ ਜੇ ਉਹਨਾਂ ਤੋਂ ਪੁੱਛਾਂਗੇ ਤੇ ਫਿਰ ਹੀ ਅਗਲੇ ਦੱਸਣਗੇ।
ਹਾਂਜੀ। ਹੁਣ ਜਿੱਦਾਂ ਕਿ ਇੱਥੇ ਮਾਲ ਡੰਗਰ ਅੰਦਰ ਏ, ਉਹਨਾਂ ਵਾਸਤੇ ਚਾਰਾ ਜਾਂ ਅੰਦਰ ਕਿਉਂਕਿ ਬਿਮਾਰੀਆਂ ਦਾ ਵੀ ਖਤਰਾ ਇੱਥੇ, ਜੀਅ ਜੰਤੂ, ਕੋਈ ਮੈਡੀਕਲ ਸਹੂਲਤ ਇਹ ਦਿੱਤੀ ਜਾ ਰਹੀ ਹੈ ਸਾਰੀ?
ਜੇ ਮੈਡੀਕਲ ਸਹੂਲਤ ਇੱਕ ਦੋ ਦਿਨ ਕੈਂਪ ਲੱਗੇ ਸੀਗੇ ਇੱਥੇ। ਇੱਥੇ ਜਿਹੜੇ ਪਿੰਡ ਪ੍ਰਭਾਵਿਤ ਹੋਏ ਆ, ਇੱਕ ਤਾਂ ਕਾਮਲ ਵਾਲਾ ਮੁੱਠਿਆਂ ਵਾਲਾ 324 ਆ, ਨਿਹਾਲਾ ਲਵੇਰਾ, ਧੀਰਾ ਘਰ ਆ, ਤੇ ਇਹਦੇ ਆ ਹੋਰ ਵੀ ਪਿੰਡ ਜਿਹੜੇ ਨਾਲ ਲੱਗਵੇਂ ਆ, ਤੇ ਇਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਪਿੰਡ।
ਸੋ ਪਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤੁਹਾਡੇ ਚੈਨਲ ਰਾਹੀਂ ਜਾਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਕਿਸਾਨਾਂ ਦਾ 100% ਜਿਹੜਾ ਨੁਕਸਾਨ ਹੋਇਆ ਹੈ, ਇਹਦੀ ਪੂਰਤੀ ਵਾਸਤੇ ਜਲਦੀ ਤੋਂ ਜਲਦੀ ਫੌਰੀ ਇਹਦੀ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ।
ਧੰਨਵਾਦ। ਨਹੀਂ, ਅਸੀਂ ਤਕਰੀਬਨ ਨਿਹਾਲਾ ਲਵੇਰਾ, ਧੀਰਾ ਘਾਟ, ਜ਼ੀਰੋ ਗਰਾਊਂਡ ਦੀ ਜੋ ਰਿਐਲਿਟੀ ਹੈ, ਜੋ ਜ਼ੀਰੋ ਗਰਾਊਂਡ ਦੀ ਰਿਪੋਰਟ ਹੈ, ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਇੱਥੇ ਪਹੁੰਚ ਜ਼ਰੂਰ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ। ਇੱਥੇ ਲੋਕਾਂ ਦੇ ਵੱਲੋਂ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾ ਰਿਹਾ ਹੈ, ਕੁਝ ਚੀਜ਼ਾਂ ਇੱਥੇ ਪਹੁੰਚਾਈਆਂ ਜਾ ਰਹੀਆਂ ਨੇ, ਪਰ ਲੋਕ ਬਹੁਤ ਹੀ ਇੱਥੇ ਮੁਸ਼ਕਲਾਂ ਦੇ ਵਿੱਚ ਆਪਣੇ ਦਿਨ ਬਸਰ ਕਰ ਰਹੇ ਨੇ। ਸੋ ਜ਼ਮੀਨਾਂ ਦਾ ਜਿਹੜਾ ਹੈ ਤਕਰੀਬਨ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਤੇ ਜਿਹੜੀਆਂ ਜ਼ਮੀਨਾਂ ਬਚ ਚੁੱਕੀਆਂ ਨੇ, ਉਹਨਾਂ ਦੇ ਆਸਾਰ ਨਹੀਂ ਲੱਗਦੇ ਕਿ ਉਹਨਾਂ ਤੋਂ ਕੁਝ ਜ਼ਿਮੀਂਦਾਰ ਨੂੰ ਪ੍ਰਾਪਤ ਹੋਏਗਾ। ਸੋ ਤੁਸੀਂ ਜੁੜੇ ਹੋਏ ਹੋ ਸਾਡੇ ਨਾਲ। ਮੈਂ ਫਿਰੋਜ਼ਪੁਰ ਤੋਂ ਸੁਖਮੰਦਰ ਸ਼ਾਂਤ, AwazeQaumTV ਤੋਂ। ਧੰਨਵਾਦ।